ਹੈ, ਲੇਕਿਨ ਉਹਨਾਂ ਕੋਲ ਬੇਸਿਕ ਵੈਲਿਊਜ਼, ਜਿਹੜੀ ਚੀਜ਼ ਹੋਣੀ ਚਾਹੀਦੀ, ਉਹ ਬੰਦੇ ਨਹੀਂ ਬਣੇ। ਉਹ ਅਫਸਰ ਜ਼ਰੂਰ ਬਣ ਗਏ ਨੇ, ਲੋਕਾਂ ਨੂੰ ਲੁੱਟ ਰਹੇ ਨੇ। ਲੇਕਿਨ ਤੁਸੀਂ, ਇਹੀ ਮੇਰੀ ਬੇਨਤੀ ਹੈ, ਪੜ੍ਹ ਲਓ, ਲੇਕਿਨ ਜੋ ਇੱਕ ਸਦਾਚਾਰ ਦੇ ਨਿਯਮ ਜਿਹੜੇ ਹੈਗੇ ਨੇ, ਸੱਚ ਬੋਲਣਾ, ਬੇਈਮਾਨੀ ਨਹੀਂ ਕਰਨੀ, ਇਮਾਨਦਾਰੀ ਨਾਲ ਕੰਮ ਕਰਨਾ, ਉਹਦੇ ਨਾਲ ਚੱਲੋ। ਤੁਸੀਂ ਹੁਣ ਵੀ ਆਪਣੀ ਪੜ੍ਹਾਈ ਤੁਸੀਂ ਕਰਦੇ ਹੋ, ਆਮ ਨਿਆਣਿਆਂ 'ਚ ਹੈਗੀ ਹੈ ਕਿ ਸਵਾਲ ਨਹੀਂ ਆਉਂਦਾ, ਪਰਚੀ ਬਣਾ ਲਓ, ਤੁਸੀਂ ਨਕਲ ਮਾਰ ਲਓ, ਕਿਸੇ ਤੋਂ ਪੁੱਛ ਲਓ, ਪਾਸ ਹੋ ਜਾਓਗੇ ਭਾਈ। ਪਾਸ ਹੋਣਾ ਕੋਈ ਬਹੁਤੀ ਵੱਡੀ ਗੱਲ ਨਹੀਂ ਹੈ, ਕਲਾਸਾਂ ਪਾਸ ਕਰਨੀ ਕੋਈ ਬਹੁਤੀ ਵੱਡੀ ਗੱਲ ਨਹੀਂ ਹੈ, ਲੇਕਿਨ ਉਸ ਉਹ ਪਾਸ ਹੋਣ ਤੋਂ ਬਾਅਦ ਕਰਨਾ ਕੀ ਹੈ, ਤੁਸੀਂ ਸਿੱਖਿਆ ਕੀ ਹੈ, ਤੁਹਾਡੇ 'ਚ ਇੰਟੈਲੈਕਟ ਕੀ ਹੈ, ਉਹ ਤੁਹਾਡਾ ਜਦੋਂ ਤੁਸੀਂ ਪ੍ਰੈਕਟੀਕਲ ਫੀਲਡ 'ਚ ਆਉਂਦੇ ਫੇਰ ਪਤਾ ਲੱਗਦਾ ਕਿ ਇਹ ਸਿਰਫ ਡਿਗਰੀ ਹੋਲਡਰ ਹੀ ਹੈ, ਜਿਹਦੇ ਪੱਲੇ ਕੋਈ ਨੌਲੇਜ ਵੀ ਹੈਗੀ ਹੈ। ਇਸ ਕਰਕੇ ਸ਼ਾਰਟਕਟ 'ਤੇ ਡਿਪੈਂਡ ਨਾ ਕਰੋ, ਪੇਪਰਾਂ 'ਚ ਵੀ ਨਾ ਕਰੋ। ਤੁਹਾਡੇ ਕੋਲ ਵਧੀਆ ਟੀਚਰ ਨੇ, ਦੁਬਾਰਾ ਪੁੱਛੋ ਇਹਨਾਂ ਨੂੰ, ਸਾਨੂੰ ਨਹੀਂ ਸਮਝ ਆਇਆ ਭਾਈ ਦੱਸਣਗੇ, ਸਮਝ ਲਓ ਜੋ ਜੋ ਕੰਸੈਪਟ ਹੈਗੇ ਨੇ। ਬਹੁਤਾ ਕੁਝ ਬੋਲਣ ਦੀ ਲੋੜ ਹੈ ਨਹੀਂ ਆਪਾਂ ਨੂੰ ਹੁਣ। ਬਾਕੀ ਗੱਲ ਇਹ ਹੈ, ਜੇ ਜੇ ਜਿਵੇਂ ਬੱਚੇ ਤੁਸੀਂ ਸਾਰੇ ਬੈਠੇ ਹੋਏ ਹੋ, ਜੇ ਲੱਗਦਾ ਹੈ ਕਿ ਬਈ ਮੇਰੇ ਵਿੱਚ ਇਹ ਕਮੀ ਹੈ ਜਾਂ ਮੇਰੀ ਫੈਮਿਲੀ ਵੱਲ ਇਹ ਕਮੀ ਹੈ ਜਾਂ ਮੈਨੂੰ ਫਾਈਨੈਂਸ ਦੇ ਤੌਰ 'ਤੇ ਫਾਈਨੈਂਸ਼ੀਅਲੀ ਕੋਈ ਇਹ ਪ੍ਰੋਬਲਮ ਹੈ ਜਾਂ ਕਿਸੇ ਕਿਸਮ ਦੀ ਹੈ, ਉਹਦੇ 'ਚ ਮੈਂ ਇਹ ਜ਼ਰੂਰ ਚਾਹੂੰਗਾ ਜੋ ਮੇਰੇ ਆਈਡੀਅਲ ਰਹੇ ਨੇ, ਅੱਜ ਵੀ ਆਈਡੀਅਲ ਨੇ, ਉਹਦੇ ਸਭ ਤੋਂ ਪਹਿਲਾਂ ਪ੍ਰਿੰਸੀਪਲ ਸਾਹਿਬ ਦੇ ਕਮਰੇ ਵਿੱਚ ਇੱਕ ਫੋਟੋ ਲੱਗੀ ਹੋਈ ਹੈ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੀ। ਜਿਹੜੇ ਬੱਚੇ ਜਾਣਦੇ ਨੇ ਉਹ ਸਹੀ ਨੇ, ਜਿਹੜੇ ਨਹੀਂ ਜਾਣਦੇ ਉਹ ਜ਼ਰੂਰ ਉਹਨਾਂ ਦੀ ਹਿਸਟਰੀ ਪੜ੍ਹੋ ਔਰ ਟੀਚਰ ਸਾਹਿਬਾਂ ਨੂੰ ਬੇਨਤੀ ਹੈ ਕਿ ਉਹਨਾਂ ਬਾਰੇ ਇਹਨਾਂ ਨੂੰ ਦੱਸਿਆ ਜਾਵੇ ਜਦੋਂ ਵੀ ਟਾਈਮ ਤੇ ਮਿਲਦਾ। ਜਿਹੜੇ ਹਾਲਾਤਾਂ 'ਚ ਉਹ ਬੀਬਾ ਜਿਹੜੇ ਹਾਲਾਤਾਂ 'ਚ ਭੀਮ ਰਾਓ ਅੰਬੇਦਕਰ ਜੀ ਪੜ੍ਹੇ ਨੇ, ਤੁਸੀਂ ਸਾਰੇ ਕਲਾਸ ਦੇ ਵਿੱਚ ਬੈਠੇ ਹੋ, ਉਹ ਬਾਹਰ ਬੈਠਿਆ ਕਰਦੇ ਸੀ। ਟੀਚਰ ਉਹਨਾਂ ਦੇ ਜਿਹੜੇ ਸੀ, ਬਾਕੀ ਬੱਚੇ ਅੰਦਰ ਸੀ, ਟੀਚਰ ਅੰਦਰ ਪੜ੍ਹਾਉਂਦਾ ਸੀਗਾ, ਲੇਕਿਨ ਉਹਨੂੰ ਬੋਰੀ ਦੇ ਕੇ ਬਾਹਰ ਬਿਠਾਇਆ ਜਾਂਦਾ ਸੀ। ਬੜੀ ਪ੍ਰੋਬਲਮ ਰਹੀ ਉਸ ਬੰਦੇ ਨੂੰ ਔਰ ਪਾਣੀ ਉਹਨੂੰ ਨਹੀਂ ਸੀ ਪਿਲਾਇਆ ਜਾ ਰਿਹਾ। ਬਾਕੀ ਟੈਪ ਲੱਗੀ ਹੋਈ ਸੀ, ਪਾਣੀ ਦਾ ਇੰਤਜ਼ਾਮ ਸੀ, ਘੜੇ ਸੀਗੇ, ਲੇਕਿਨ ਉਹ ਬਾਬਾ ਸਾਹਿਬ ਨੂੰ ਪਾਣੀ ਪੀਣ ਦਾ ਅਧਿਕਾਰ ਨਹੀਂ ਸੀ ਉੱਥੇ। ਉਹ ਤੁਹਾਨੂੰ ਤੁਸੀਂ ਪੜ੍ਹੋਗੇ, ਮੈਂ ਵੀ ਹੈਰਾਨ ਹੋਇਆ ਪੜ੍ਹ ਕੇ, ਇਹ ਸੁਣ ਕੇ। ਉਹਨਾਂ ਹਾਲਾਤਾਂ ਦੇ ਵਿੱਚ ਉਹਨੂੰ ਪਾਣੀ ਜਿਹੜਾ ਬੁੱਕ 'ਚ ਪਿਲਾਇਆ ਜਾ ਰਿਹਾ ਸੀਗਾ ਕਿ ਗਲਾਸ ਟੱਚ ਨਾ ਹੋ ਜਾਏ, ਸਾਡਾ ਭਾਂਡਾ ਟੱਚ ਨਾ ਹੋ ਜਾਏ। ਇੰਨੇ ਬੁਰੇ ਹਾਲਾਤਾਂ 'ਚ ਉਹ ਪੜ੍ਹੇ ਨੇ ਔਰ ਦੇਖੋ ਅੱਜ ਹਰ ਹਰ ਤੁਸੀਂ ਸ਼ਹਿਰ 'ਚ ਜਾਓਗੇ, ਉਹਨਾਂ ਦੇ ਉਹਨਾਂ ਦੇ ਨਾਂ ਲੱਗੇ ਹੋਏ, ਬੋਰਡ 'ਤੇ ਨਾਂ ਲੱਗੇ ਹੋਏ, ਚੌਕ ਉਹਨਾਂ ਦੇ ਨਾਂ 'ਤੇ ਨੇ, ਸੰਵਿਧਾਨ ਉਹਨਾਂ ਨੇ ਬਣਾਇਆ ਜਿੱਥੇ ਆਪਾਂ ਰਹਿ ਰਹੇ ਹਾਂ। ਇਸ ਕਰਕੇ ਕਦੀ ਇਹ ਨਾ ਸਮਝੋ ਕਿ ਮੈਂ ਕਰ ਨਹੀਂ ਸਕਦਾ। ਦੂਸਰਾ ਆਪਣੇ ਪ੍ਰਾਈਮ ਮਿਨਿਸਟਰ ਮਨਮੋਹਨ ਸਿੰਘ ਜੀ, ਮਨਮੋਹਨ ਸਿੰਘ ਐਗਜ਼ਾਮਪਲ ਹੈ, ਉਹਨਾਂ ਜਿੰਨਾ ਪੜ੍ਹਿਆ ਲਿਖਿਆ ਬੰਦਾ ਕੋਈ ਹੈ ਨਹੀਂ। ਉਹ ਪਾਕਿਸਤਾਨ ਦੇ ਵਿੱਚ ਚੌਕ ਦੀ ਜੋ ਇੱਕ ਲਾਈਟ ਹੁੰਦੀ ਉਹਦੇ 'ਚ ਪੜ੍ਹਦੇ ਸੀਗੇ। ਹੁਣ ਦੀਆਂ ਗੱਲਾਂ ਨੇ ਇਹ। ਅਗਰ ਉਹ ਲੋਕ ਇੱਥੋਂ ਤੱਕ ਪਹੁੰਚ ਸਕਦੇ ਹੈ। ਤੀਸਰਾ ਜੋ ਤੀਸਰਾ ਜੋ ਜਾਣਨ ਵਾਲੀ ਗੱਲ ਹੈ, ਉਹ ਸਾਡੇ ਰਾਸ਼ਟਰਪਤੀ ਪਹਿਲਾਂ ਹੋਏ ਨੇ ਅਬਦੁਲ ਕਲਾਮ, ਸ਼ਾਇਦ ਤੁਸੀਂ ਨਾਂ ਸੁਣਿਆ ਹੋਵੇ। ਕੀ ਕਹਿੰਦੇ ਅਬਦੁਲ ਕਲਾਮ ਨੂੰ, ਕਿਸੇ ਨੂੰ ਪਤਾ ਹੈ? ਉਹਨੂੰ ਮਿਜ਼ਾਈਲ ਮੈਨ ਆਫ ਇੰਡੀਆ ਕਹਿੰਦੇ।
ਉਹਨੂੰ ਮਿਜ਼ਾਈਲ ਮੈਨ ਆਫ ਇੰਡੀਆ ਕਹਿੰਦੇ ਆ। ਅਬਦੁਲ ਕਲਾਮ ਜੀ ਕੀ ਸੀਗੇ? ਬੇਹੱਦ ਗਰੀਬ ਘਰ ਦੇ ਸੀਗੇ। ਉਹ ਟ੍ਰੇਨ ਵਿੱਚ ਅਖਬਾਰਾਂ ਵੰਡਦੇ ਸੀਗੇ, ਟ੍ਰੇਨ ਵਿੱਚ ਅਖਬਾਰਾਂ ਵੰਡ ਕੇ ਆਪਣਾ ਗੁਜ਼ਾਰਾ ਕਰਦੇ ਸੀ ਬਚਪਨ ਦੇ ਵਿੱਚ। ਔਰ ਕਿੱਥੇ ਤੱਕ ਪਹੁੰਚੇ ਨੇ ਲੋਕ, ਕਿੱਥੇ ਤੱਕ ਪਹੁੰਚੇ ਨੇ ਲੋਕ। ਇਸ ਕਰਕੇ ਕੋਈ ਵੀ ਇਹੋ ਜਿਹੀ ਗੱਲ ਨਹੀਂ ਹੈ ਕਿ ਆਪਾਂ ਕੁਝ ਬਣ ਨਹੀਂ ਸਕਦੇ, ਤੁਸੀਂ ਸਭ ਕੁਝ ਬਣ ਸਕਦੇ ਹੋ। ਦੇਖੋ, ਮੇਰੀ ਬੇਨਤੀ ਇੰਨੀ ਹੈ ਕਿ ਜਿਹੜਾ ਹੈਗਾ ਬੰਦੇ ਜ਼ਰੂਰ ਬਣ ਕੇ ਰਹੋ, ਸੱਚ ਤੇ ਪਹਿਰਾ ਦਿਓ, ਕੋਈ ਫਰਕ ਨਹੀਂ ਪੈਂਦਾ ਪੈਸੇ ਘੱਟ ਕਮਾ ਲਾਂਗੇ, ਲੇਕਿਨ ਇਮਾਨਦਾਰ ਰਹੋਗੇ, ਤੁਹਾਡਾ ਜਿੱਥੇ ਅਸੀਂ ਰਹਿ ਰਹੇ ਹਾਂ ਸਾਡਾ ਸਮਾਜ, ਸਾਡੀ ਸੁਸਾਇਟੀ, ਸਾਡਾ ਇਰਦ ਗਿਰਦ ਵਧੀਆ ਬਣੂਗਾ। ਅਸੀਂ ਸੰਸਾਰ ਦੇ ਵਿੱਚ ਬੇਈਮਾਨ ਬੇਈਮਾਨੀ ਵਾਸਤੇ ਮਸ਼ਹੂਰ ਹੈ। ਪਾਕਿਸਤਾਨੀ ਔਰ ਹਿੰਦੁਸਤਾਨੀ ਜਦੋਂ ਬਾਹਰ ਜਾਂਦੇ ਫੋਰਨ ਕੰਟਰੀ 'ਚ, ਕਹਿੰਦੇ ਬੇਈਮਾਨ ਲੋਕ ਨੇ, ਝੂਠ ਬੋਲਦੇ ਨੇ ਲੋਕ। ਇਹ ਬਾਹਰ ਦੇ ਬੱਚੇ ਨੂੰ ਪਤਾ ਨਹੀਂ ਝੂਠ ਵੀ ਕੋਈ ਚੀਜ਼ ਹੁੰਦੀ ਆ। ਉਹ ਕਿਉਂ ਸਾਡੇ ਤੋਂ ਅੱਗੇ ਹੈ, ਉਹ ਕਿਉਂ ਬੱਚੇ ਸਾਡੇ ਤੋਂ ਅੱਗੇ ਹੈ, ਉਹ ਕੌਮ ਕਿਉਂ ਸਾਡੇ ਤੋਂ ਅਲੱਗ ਹੈ? ਉਹਦੇ ਝੂਠ ਦਾ ਕਨਸੈਪਟ ਹੀ ਹੈ ਨਹੀਂ। ਤੇ ਸਾਡੇ ਜਿਹੜੀ ਟ੍ਰੇਨਿੰਗ ਦਿੱਤੀ ਜਾਂਦੀ ਹੈ ਉਹ ਜ਼ਿਆਦਾ ਇਹੀ ਚੱਲਦੀ ਹੈ। ਇਸ ਚੀਜ਼ ਤੋਂ ਆਪਾਂ ਅਵਾਇਡ ਕਰਨਾ। ਬਾਕੀ ਰਹਿ ਗਈ ਗੱਲ ਜਿਹੜੇ ਮਟੌੜ ਸਾਹਿਬ ਨੇ ਗੱਲ ਕੀਤੀ ਸੀਗੀ ਆ ਜਾਤ ਪਾਤ ਧਰਮ ਦੀ, ਉਹ ਜ਼ਰੂਰ ਮੇਰੀ ਉਹੀ ਮੈਂ ਇਹਨਾਂ ਦਾ ਬਿਲਕੁਲ ਇਹਨਾਂ ਦੀ ਗੱਲ ਨੂੰ ਤੁਸੀਂ ਸੁਣਿਆ ਵੀ ਹੈ। ਜੇ ਜੇ ਪਹਿਲਗਾਮ ਦੀ ਗੱਲ ਸਰ ਨੇ ਕੀਤੀ ਹੈ, ਪਹਿਲਗਾਮ ਤੋਂ ਪਹਿਲਾਂ ਅਸੀਂ ਤਾਂ ਖੈਰ ਇੰਨੀ ਸਾਡੀ ਉਮਰ ਹੋ ਗਈ, ਰਿਟਾਇਰ ਹੋ ਗਏ ਅਸੀਂ। ਔਰ ਮੈਂ ਵੀ ਤੁਹਾਨੂੰ ਦੱਸੂੰਗਾ ਕਿ ਉਸ ਟਾਈਮ 'ਤੇ ਜਦੋਂ ਪੰਜਾਬ ਦੇ ਵਿੱਚ ਰਹੇ ਹਾਂ, ਪੰਜਾਬ ਦੇ ਵਿੱਚ ਲੋਕਾਂ ਨੂੰ ਬੱਸਾਂ ਵਿੱਚੋਂ ਕੱਢ ਕੇ ਮਾਰਿਆ ਗਿਆ ਸੀ। ਢਿਲਵਾਂ ਕਾਂਡ ਹੋਇਆ, ਕਿੰਨੇ ਕਾਂਡ ਹੋਏ ਹੋਏ ਇੱਥੇ ਮੈਂ ਹੁਣ ਸਾਰੇ ਨਹੀਂ ਦੱਸਣਾ ਚਾਹੁੰਦਾ। ਉੱਥੇ ਕੀ ਸੀਗਾ ਕਿ ਪੱਗਾਂ ਵਾਲੇ ਇੱਕ ਪਾਸੇ ਹੋ ਜਾਓ, ਦੂਜੇ ਇੱਕ ਪਾਸੇ ਹੋ ਜਾਓ। ਜਿਹੜੇ ਪੱਗਾਂ ਵਾਲਿਆਂ ਨੂੰ ਇੱਧਰ ਕਰਤਾ ਤੇ ਦੂਜੇ ਜਿਹੜੇ ਮੋਨੇ ਸੀ ਉਹਨਾਂ ਨੂੰ ਗੋਲੀ ਮਾਰ ਦਿੱਤੀ ਗਈ। ਪਹਿਲਗਾਮ 'ਚ ਕੀ ਹੋਇਆ ਕਿ ਮੁਸਲਮਾਨ ਇੱਕ ਪਾਸੇ ਹੋ ਜਾਓ, ਹਿੰਦੂ ਇੱਕ ਪਾਸੇ ਹੋ ਜਾਓ, ਹਿੰਦੂ ਨੂੰ ਗੋਲੀ ਮਾਰ ਦਿੱਤੀ ਗਈ। ਔਰ ਦਿੱਲੀ 'ਚ ਕੀ ਹੁੰਦਾ ਸੀਗਾ ਉੱਨੀ ਸੌ ਚੁਰਾਸੀ ਵਿੱਚ, ਜਿਹੜੇ ਪੱਗ ਵਾਲੇ ਸੀਗੇ ਉਹ ਸਾਰੇ ਦੇ ਘਰ ਘਰ ਲੂਹ ਦਿੱਤੇ ਗਏ, ਉਹਨਾਂ ਦੇ ਉਹਨਾਂ ਦੇ ਗਲਾਂ ਵਿੱਚ ਟਾਇਰ ਪਾ ਕੇ ਉਹਨਾਂ ਨੂੰ ਸਾੜ ਦਿੱਤਾ ਗਿਆ। ਇਹ ਇਹਦਾ ਮਤਲਬ ਇਹ ਹੈ, ਇਹਦਾ ਮਤਲਬ ਇਹ ਹੈ ਕਿ ਜਿਹੜਾ ਆਤੰਕਵਾਦ ਹੈ ਜਾਂ ਅੱਤਵਾਦ ਹੈ, ਇਹ ਕਿਸੇ ਧਰਮ ਦਾ ਨਹੀਂ ਹੈਗਾ। ਅੱਤਵਾਦ ਸਿਰਫ ਅੱਤਵਾਦ ਹੈ, ਇਹਦਾ ਕਿਸੇ ਵੀ ਧਰਮ ਨਾਲ ਸੰਬੰਧ ਨਹੀਂ ਹੈਗਾ, ਇਹਦਾ ਕਿਸੇ ਧਰਮ ਨਾਲ ਸੰਬੰਧ ਨਹੀਂ। ਇਸ ਕਰਕੇ ਮਟੌੜ ਸਾਹਿਬ ਬਹੁਤ ਵੱਡੀ ਗੱਲ ਕਹੀ ਸੀ, ਇਹ ਇਹਨਾਂ ਚੀਜ਼ਾਂ ਤੋਂ ਜਾਤ ਪਾਤ ਧਰਮ ਦੇ ਨਾਂ ਤੇ ਆਪਸ ਵਿੱਚ ਕਦੀ ਵੀ ਕੋਈ ਵਿਤਕਰਾ ਨਹੀਂ ਕਰਨਾ ਚਾਹੀਦਾ, ਕਦੀ ਵੀ ਕਦੀ ਵਿਤਕਰਾ ਨਹੀਂ ਕਰਨਾ। ਸਾਰੇ ਬੱਚੇ, ਕਿਉਂਕਿ ਤੁਸੀਂ ਕੱਲ੍ਹ ਦਾ ਭਵਿੱਖ ਹੋ, ਤੁਸੀਂ ਤੁਸੀਂ ਸਮਾਜ ਚਲਾਉਣਾ ਹੈ, ਤੁਸੀਂ ਕੰਟਰੀ ਚਲਾਉਣਾ ਹੈ, ਤੁਸੀਂ ਦੇਸ਼ ਚਲਾਉਣਾ ਹੈ, ਤੁਸੀਂ ਉਹ ਰਹਿਣਾ ਹੈ। ਬੰਦਾ ਤਾਂ ਆਉਂਦਾ ਆਪਣੇ ਹਿਸਾਬ ਨਾਲ ਚਲੇ ਜਾਂਦਾ ਹੈ। ਇਹ ਚੀਜ਼ਾਂ ਜ਼ਰੂਰ ਜੋ ਪਿੱਛੇ ਗਲਤੀਆਂ ਹੋਈਆਂ ਉਹ ਤੁਸੀਂ ਨਹੀਂ ਕਰਨੀਆਂ ਹੈਗੀਆਂ। ਬਾਕੀ ਮੈਂ ਗੁਰਬਾਣੀ ਮੈਨੂੰ ਨਹੀਂ ਆਉਂਦੀ, ਇਹਨਾਂ ਨੇ ਕਹਿ ਦਿੱਤਾ, ਸਰ ਨੇ ਵੈਸੇ ਹੀ ਕਹਿ ਦਿੱਤਾ ਹੋਊਗਾ ਕਿ ਮੈਂ ਉਹਦੇ ਬਾਰੇ ਨਹੀਂ, ਮੈਂ ਪਵਨ ਗੁਰੂ ਪਾਣੀ ਪਿਤਾ ਉਹ ਸਾਰੇ ਤੁਸੀਂ ਸਮਝਦੇ ਹੈਗੇ ਹੋ, ਮਾਤਾ ਧਰਤ ਮਹੱਤ, ਕਿ ਇਹ ਇਹ ਅਸੀਂ ਹੁੰਦਾ ਕੀ ਹੁਣ ਸਾਡੇ ਹੁੰਦਾ ਕੀ ਹੈ ਕਿ ਅਸੀਂ ਅਸੀਂ ਪਿੰਡਾਂ 'ਚ ਰਹਿਣ ਵਾਲੇ ਬੰਦੇ ਆ, ਅਸੀਂ ਬੋਰੀਆਂ ਦੇ ਪੜ੍ਹ ਕੇ ਗਾਂਹ ਆਏ ਹੈਗੇ ਆ, ਠੀਕ ਹੈ ਨਾ। ਮੈਂ ਮੈਂ ਅਜੇ ਪਿਛਲੇ ਸਾਲ ਹੀ, ਮਤਲਬ ਹੁਣ ਹੀ ਜਿਹੜਾ ਅਜੇ ਵੀ ਤੁਹਾਡੇ ਵਰਗੇ ਬੱਚਿਆਂ ਨਾਲ, ਤੁਹਾਡੇ ਤੋਂ ਵੱਡੇ ਬੱਚਿਆਂ ਨਾਲ ਪੜ੍ਹਦਾ ਹੈਗਾ। ਮੈਂ ਖਾਲਸਾ ਕਾਲਜ ਜਲੰਧਰ, ਮਤਲਬ ਮੈਂ ਐਲ ਐਲ ਬੀ ਹੁਣ ਕੀਤੀ ਹੈਗੀ ਹੈ ਆਫਟਰ ਰਿਟਾਇਰਮੈਂਟ। ਮੈਂ ਤੁਹਾਡੇ ਮਤਲਬ ਤੁਹਾਡੇ ਤੋਂ ਵੱਡੇ ਗ੍ਰੈਜੂਏਸ਼ਨ ਬੱਚੇ ਨਾਲ ਪੜ੍ਹ ਕੇ ਹਟੇ। ਜਿਹੜੀ ਇਹ ਗੱਲ ਕੀਤੀ ਹੈ ਸਰ ਨੇ ਕਿ ਵਾਤਾਵਰਨ ਬਾਰੇ, ਪਿੰਡਾਂ 'ਚ ਰਹਿੰਦੇ ਆ, ਹਾਂਜੀ, ਗੁਰਦੁਆਰੇ ਅਨਾਉਂਸਮੈਂਟ ਕਰ ਦਿਓ, ਸਵੇਰੇ ਕੀ ਹੁੰਦਾ ਹੈ, ਆ ਜਿਹੜਾ ਸ਼ਬਦ ਆਪਾਂ ਬੋਲੇ ਹੈ, ਪਵਨ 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 ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਵਾਲਾ ਆਪਾਂ ਪੜ੍ਹ ਕੇ ਜਾਂਦੇ, ਸਵੇਰੇ ਅਰਦਾਸ ਕੀਤੀ ਹੈ, ਭੋਗ ਪਿਆ ਵਾ, ਔਰ ਉਹ ਤੋਂ ਬਾਅਦ ਜਾ ਕੇ ਆਪਾਂ ਗਿਆਰਾਂ ਵਜੇ ਖੇਤਾਂ ਜਾਂਦੇ ਹਾਂ, ਖੇਤਾਂ ਜਾ ਕੇ ਆਪਾਂ ਅੱਗ ਲਾ ਦਿੰਦੇ ਹਾਂ, ਜਾਂ ਤਾਂ ਅਸੀਂ ਪਰਾਲੀ ਨੂੰ ਅੱਗ ਲਾ ਦੇਣੀ ਜਾਂ ਅਸੀਂ ਨਾੜ ਨੂੰ ਅੱਗ ਲਾ ਦੇਣੀ ਹੈ। ਦੇਖੋ ਤੁਸੀਂ ਯਾਰ, ਸਵੇਰੇ ਸਵੇਰੇ ਸ਼ਬਦ ਹੀ ਪੜ੍ਹ ਲਿਆ, ਸ਼ਬਦ ਹੀ ਪੜ੍ਹ ਲਿਆ ਕਿ ਆਪਾਂ ਇਹ ਨਹੀਂ ਕਰਨਾ ਹੈ, ਤੇ ਆਪਾਂ ਜਾ ਕੇ ਅੱਗ ਵੀ ਲਾ ਦਿੰਦੇ ਹੈਗੇ ਆ। ਹੁਣ ਕੀ ਬੰਦਾ ਇਹਦੇ 'ਚ ਕਰੂਗਾ ਭਾਈ, ਕੀ ਕਰੂਗਾ ਇਹਦੇ 'ਚ? ਇਹ ਤੁਸੀਂ ਸੋਚੋ ਨਾ, ਪੜ੍ਹਦੇ ਅਸੀਂ ਕੀ ਹੈ, ਗੁਰਦੁਆਰੇ ਕੀ ਸਿੱਖਿਆ ਅਸੀਂ ਤੇ ਕੰਮ ਕੀ ਕਰਾਏ, ਕੰਮ ਕੀ ਕਰੇ, ਅਰਦਾਸ ਕਰਕੇ ਅੱਗ ਲਾਉਣ ਦੇ ਜੇ, ਇਹ ਸ਼ਬਦ ਪੜ੍ਹ ਕੇ ਅੱਗ ਲਾਉਣ ਦੇ ਜੇ। ਇਸ ਤੋਂ ਬਾਅਦ ਹੋਰ ਹੁਣ ਬੰਦਾ ਕੀ ਕਹੇ ਇਹਨਾਂ ਨੂੰ ਭਾਈ? ਜਿਹੜੇ ਪੜ੍ਹਨ ਵਾਲੇ ਉਹ ਵੀ ਅੱਗ ਲਾਈ ਜਾਂਦੇ, ਜਿਹੜੇ ਪੜ੍ਹਾਉਣ ਵਾਲੇ ਉਹ ਵੀ ਅੱਗ ਲਾਈ ਜਾਂਦੇ ਹੈਗੇ। ਉਹ ਭਾਈ ਇਹਦੇ ਨਾਲ ਸਾਰੇ ਬੰਦੇ ਸਾਹ ਲੈਣਾ ਔਖਾ ਹੋ ਜਾਂਦਾ, ਬਿਮਾਰੀਆਂ ਲੱਗਦੀਆਂ। ਤੇ ਇਹਦੇ ਬਾਰੇ ਜ਼ਰੂਰ ਹੈ, ਬੱਚੇ ਕੀ ਕਰਨ ਵਿਚਾਰੇ, ਬੱਚੇ ਇਹਨਾਂ ਨੂੰ ਪੇਰੈਂਟਸ ਜਿਹੜੇ ਨੇ ਉਹ ਨਹੀਂ ਹਟਦੇ ਹੈਗੇ। ਲੇਕਿਨ ਤੁਸੀਂ ਆਪਣੇ ਪੇਰੈਂਟਸ ਨੂੰ ਹਟਾਓ ਭਾਈ, ਅੱਗ ਨਾ ਲਾਓ। ਅੱਜ ਕੱਲ੍ਹ ਇੰਨੀ ਪਰਾਲੀ ਮਹਿੰਗੀ ਵਿਕਦੀ ਹੈ, ਨਾੜ ਇੰਨੀ ਨਾੜ ਤੋਂ ਤੂੜੀ ਬਣਾਓ, ਠੀਕ ਹੈ ਨਾ, ਆਪਣਾ ਆਪਣੇ ਕਰੋ ਤੁਸੀਂ। ਇਹਨਾਂ ਸ਼ਬਦਾਂ ਨਾਲ ਮੈਂ ਬਹੁਤਾ ਟਾਈਮ ਲੈ ਲਿਆ ਤੁਹਾਡਾ, ਮੈਂ ਲੈਣਾ ਨਹੀਂ ਚਾਹੁੰਦਾ। Thank you so much, thank you so much.